ਹਾਂਜੀ ਦੋਸਤੋ, ਸਵਾਗਤ ਹੈ BaBa property channel ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੇਂ ਘਰ ਦੇ ਨਾਲ, ਇੱਕ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜਿਹੜਾ ਘਰ ਆਪਾਂ ਦੇਖਾਂਗੇ, moga ਸ਼ਹਿਰ ਦੇ ਵਿੱਚ 9 ਮਰਲਿਆਂ ਦੇ ਵਿੱਚ ਇਹ ਘਰ ਜਿਹੜਾ ਬਣਿਆ ਹੋਇਆ। ਲੈਂਟਰ ਪਏ ਨੂੰ ਲਗਭਗ 1.5-2 ਸਾਲ ਹੀ ਹੋਏ ਆ, ਤੁਸੀਂ ਦੇਖ ਸਕਦੇ ਹੋ। ਸੋ ਦੋ ਪੋਰਸ਼ਨ ਬਣੇ ਹੋਏ ਆ। ਜੇ ਬੈੱਡਰੂਮਾਂ ਦੀ ਗੱਲ ਕਰੀਏ ਤਾਂ ਟੋਟਲ ਜਿਹੜੇ ਆ 4 ਬੈੱਡਰੂਮ ਬਣੇ ਹੋਏ ਆ। ਦੋ ਤਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਤੇ ਬਾਕੀ ਲੈਂਟਰ ਪਾਇਆ ਹੋਇਆ ਨਵਾਂ। ਤੇ ਆਜੋ ਫਿਰ ਆਪਾਂ ਦੇਖਦੇ ਹਾਂ 9 ਮਰਲਿਆਂ ਦੇ ਵਿੱਚ ਬਣੇ ਹੋਏ ਇਸ ਘਰ ਨੂੰ। ਸੋ ਇੱਕ ਪੋਰਸ਼ਨ ਇਸ ਤਰ੍ਹਾਂ ਬਣਿਆ ਹੋਇਆ ਭਰਾਵਾਂ ਦੀ ਵੰਡ ਦੇ ਹਿਸਾਬ ਦੇ ਨਾਲ। ਸੋ ਇਹ ਸਾਹਮਣੇ ਜਿਹੜੀ ਆ ਰਸੋਈ ਹੈਗੀ ਆ, ਇੱਕ ਬੈੱਡਰੂਮ ਆ, ਸਾਹਮਣੇ ਰਸੋਈ ਆ, ਅੱਗੇ ਲੋਬੀ ਆ, ਉਸ ਤੋਂ ਅੱਗੇ ਵਿਹੜਾ ਹੈਗਾ। 9 ਮਰਲਿਆਂ ਦੇ ਵਿੱਚ ਇਹ ਘਰ ਜਿਹੜਾ ਬਣਿਆ ਹੋਇਆ। ਸੋ ਰੇਟ ਦੀ ਗੱਲ ਕਰੀਏ ਤਾਂ ਸਿਰਫ ਇਹਦੀ 13 ਲੱਖ ਰੁਪਈਆ ਡਿਮਾਂਡ ਹੈਗੀ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਸੋ ਜਿਹੜੇ ਵੀਰ ਭਰਾਵਾਂ ਨੇ ਘੱਟ ਬਜਟ ਵਾਲਾ ਘਰ ਲੈਣਾ, 9 ਮਰਲਿਆਂ ਦੇ ਵਿੱਚ ਇਹ ਘਰ ਹੈਗਾ। ਇਹ ਦੂਸਰਾ ਪੋਰਸ਼ਨ ਜਿਹੜਾ ਆਪਾਂ ਦੇਖ ਰਹੇ ਹਾਂ ਸਾਹਮਣੇ, ਇਹ ਰਸੋਈ ਵਾਸਤੇ ਪਾਰਟੀਸ਼ਨ ਦਿੱਤੀ ਹੋਈ ਹੈ ਔਰ ਇਹ ਬੈੱਡਰੂਮ ਆ, ਕਾਫੀ ਖੁੱਲ੍ਹਾ ਡੁੱਲਾ। 9 ਮਰਲਿਆਂ ਦੇ ਵਿੱਚ ਇਹ ਘਰ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਸੋ ਲੈਂਟਰ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ ਕਿ ਸਾਰੇ ਘਰ ਦਾ ਜਿਹੜਾ ਲੈਂਟਰ ਆ ਉਹ ਨਵਾਂ ਹੀ ਪਿਆ ਹੋਇਆ। ਸੋ ਵਿਹੜੇ ਦੀ ਜਿਹੜੀ ਹੈ ਉਹ ਸੈਟਿੰਗ ਉਹ ਕਰਾਉਣ ਵਾਲੀ ਹੈ। ਇਹ ਹੈਗਾ ਜੀ ਤੀਸਰਾ ਬੈੱਡਰੂਮ। ਸੋ ਜਿਸ ਵੀ ਵੀਰ ਭਰਾ ਨੇ ਘੱਟ ਬਜਟ ਵਾਲਾ ਘਰ ਲੈਣਾ ਔਰ ਨਵਾਂ ਬਣਿਆ ਲੈਣਾ ਤਾਂ ਦਿੱਤੇ ਹੋਏ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਅਤੇ ਇਸ ਘਰ ਦੀ ਜਿਹੜੀ ਹੈ ਵਿਜ਼ਿਟ ਕਰ ਸਕਦੇ ਹੋ। ਸੋ ਇਹ ਬੈੱਡਰੂਮ ਜਿਹੜਾ ਚੌਥਾ, ਇਹਦੀ ਟਾਇਲ ਬੱਤਿਆਂ ਦੀ ਜਿਹੜੀ ਆ ਉਹ ਛੱਤ ਹੈਗੀ ਆ। ਸੋ ਬਹੁਤ ਵਧੀਆ ਆਪਣੇ ਆਪ ਦੇ ਵਿੱਚ, ਜਿੰਨਾ ਰੇਟ ਆ ਉਸ ਹਿਸਾਬ ਦੇ ਨਾਲ ਘਰ ਬਹੁਤ ਹੀ ਵਧੀਆ ਬਣਿਆ ਹੋਇਆ। ਸੋ ਜਿਸ ਵੀ ਵੀਰ ਭਰਾ ਨੇ ਇਸ ਘਰ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ 'ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਘਰ ਨੂੰ ਖਰੀਦ ਸਕਦੇ ਹੋ। ਔਰ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property channel 'ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਦੇਖ ਸਕਦੇ ਹੋ ਨਵਾਂ ਲੈਂਟਰ ਪਾਇਆ ਹੋਇਆ ਸਾਰੇ ਘਰ ਦਾ ਔਰ ਰੇਟ ਜਿਹੜਾ ਹੈਗਾ 13 ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ 'ਤੇ ਮਾਣ ਤਾਣ ਹੋਰ ਵੀ ਹੋ ਜਾਊਗਾ। ਸੋ ਬਹੁਤ ਵਧੀਆ ਘਰ ਹੈ ਅਤੇ ਬਹੁਤ ਹੀ ਬਜਟ ਦੇ ਵਿੱਚ ਹੈਗਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਿਰਫ 13 ਲੱਖ ਰੁਪਏ ਦੇ ਵਿੱਚ 9 ਮਰਲਿਆਂ ਦਾ ਘਰ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਲੈਂਟਰ ਨਵਾਂ, ਅੱਗੇ ਵਿਹੜਾ ਵੀ ਹੈਗਾ। ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।